ਸ਼ੁਭ ਸਵੇਰ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਤੁਹਾਡਾ। ਔਰ ਮੈਂ ਸਵੇਰੇ ਸਵੇਰ ਦੀ ਸੈਰ ਤੇ ਸੀ ਆਪਣੀ ਤੇ, ਔਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਸਵੇਰ ਦਾ ਮੰਜ਼ਰ ਖੂਬਸੂਰਤ। ਆਹ ਮੇਰੇ ਪਿੱਛੇ ਤੁਸੀਂ ਦੇਖ ਰਹੇ ਜੇ, ਸੂਰਜ ਉਗ ਰਿਹਾ ਔਰ ਹਲਕੀ ਹਲਕੀ ਜਿਹੀ ਧੁੰਦ ਪਈ ਆ ਔਰ ਬੜਾ ਹੀ ਖੂਬਸੂਰਤ ਇਹ ਨਜ਼ਾਰਾ ਵਾ ਸਵੇਰ ਦਾ। ਔਰ ਸਵੇਰ ਦੀ ਸੈਰ ਆ ਜਿਹੜੀ ਸਾਡੇ ਵਾਸਤੇ ਤੰਦਰੁਸਤੀ ਦਾ ਸਬੱਬ ਬਣਦੀ ਆ। ਔਰ ਇਹ ਸਮਾਂ ਜਿਹੜਾ ਸਵੇਰ ਦਾ, ਇਹਨੂੰ ਕਦੀ ਵੀ ਮਿਸ ਨਹੀਂ ਕਰਨਾ ਚਾਹੀਦਾ। ਔਰ ਮੈਂ ਇੱਥੇ ਖੜ੍ਹਾ ਸੀ ਤੇ ਮੈਂ ਕਿਹਾ ਚਲੋ 2 ਮਿੰਟ ਰੁਕਦਾ ਤੇ ਮੈਂ ਤੁਹਾਡੇ ਨਾਲ ਸਾਂਝ ਵੀ ਪਾ ਲਾਂ। ਸਵੇਰ ਦਾ ਜਿਹੜਾ ਮੰਜ਼ਰ ਆ, ਇਹ ਕਵਿਤਾ ਵਰਗਾ, ਕੁਦਰਤ ਦੀ ਕਵਿਤਾ ਕੁਦਰਤ ਨੇ ਲਿਖੀ ਆ। ਔਰ ਇਹਨੂੰ ਸਮਝਣਾ ਪੈਂਦਾ ਵਾ, ਆਪਣੇ ਅਹਿਸਾਸ 'ਚ ਸਮੋਣਾ ਪੈਂਦਾ। ਔਰ ਮੇਰੀ ਜਿਹੜੀ ਕੋਸ਼ਿਸ਼ ਹੁੰਦੀ ਆ, ਉਹ ਛੋਟੀਆਂ ਛੋਟੀਆਂ ਗੱਲਾਂ ਤੁਹਾਡੇ ਨਾਲ ਕਰਕੇ ਤੇ ਆਪਣੀ ਦਿਲੀ ਸਾਂਝ ਨੂੰ ਵੀ ਵਧਾਉਣਾ ਹੁੰਦਾ ਕੁਝ। ਜਿੱਥੇ ਵੀ ਤੁਸੀਂ ਮੈਨੂੰ ਵੇਖੋ, ਮੈਨੂੰ ਸੁਣੋ, ਕਿਉਂਕਿ ਵੱਖ ਵੱਖ ਇਲਾਕਿਆਂ ਦੀਆਂ ਲੱਖ ਲੱਖ ਵੱਖ ਵੱਖ ਬੋਲੀਆਂ ਦਾ, ਹਰ ਤਰ੍ਹਾਂ ਦਾ ਆਪਣਾ ਇੱਕ ਵਿਰਸਾ ਹੁੰਦਾ, ਇੱਕ ਵਿਰਾਸਤ ਹੁੰਦੀ ਆ। ਜਿਸ ਤਰ੍ਹਾਂ ਦਾ ਸਾਡਾ ਇਲਾਕਾ ਵਾ, ਜਿਉਂ ਜਿਉਂ ਅਸੀਂ ਅੱਗੇ ਨੂੰ ਤੁਰੇ ਜਾਂਦੇ ਹਾਂ ਜਲੰਧਰ ਸਾਈਡ ਨੂੰ ਜਾਂ ਕਿਸੇ ਪਾਸੇ ਨੂੰ ਵੀ ਚਲੇ ਜਾਈਏ, ਤੇ ਉਹਦੇ 'ਚ ਬੋਲੀ ਵੀ ਬਦਲਦੀ ਆ, ਉਹਦੇ 'ਚ ਇਲਾਕਿਆਂ ਦਾ ਰਹਿਣ ਸਹਿਣ ਦਾ ਢੰਗ ਵੀ ਬਦਲਦਾ ਔਰ ਜ਼ਮੀਨਾਂ ਦਾ ਪੱਧਰ ਵੀ ਬਦਲਦਾ। ਔਰ ਇੱਧਰੋਂ ਸਾਡੇ ਅੰਮ੍ਰਿਤਸਰ ਤੋਂ ਲੈ ਕੇ ਜਿਉਂ ਅਸੀਂ ਇੱਧਰ ਨੂੰ ਲਹਿੰਦੇ ਪੰਜਾਬ ਨੂੰ ਜਾਂਦੇ ਹਾਂ ਤੇ ਇੱਧਰ ਦੀਆਂ ਜ਼ਮੀਨਾਂ ਜਿਹੜੀਆਂ ਉਹ ਲਗਭਗ ਸਮਤਲ ਹੀ ਨੇ। ਔਰ ਜਿਉਂ ਜਿਉਂ ਅਸੀਂ ਇੱਧਰ ਨੂੰ ਤਾਂਹ ਨੂੰ ਜਾਂਦੇ ਹਾਂ, ਚੰਡੀਗੜ੍ਹ ਸਾਈਡ ਨੂੰ, ਸ਼ਿਵਾਲਿਕ ਦੇ ਪਹਾੜਾਂ ਨੂੰ, ਫਿਰ ਇਹ ਹਿਮਾਲਿਆ ਪਰਬਤ ਦੀ ਸ਼ੁਰੂ ਹੋ ਜਾਂਦੀ ਹੈ ਲੜੀਆਂ। ਇੱਦਾਂ ਹੀ ਹਿੰਦੂ ਕੁਸ਼ ਪਹਾੜੀਆਂ ਅੱਗੇ ਚਲੇ ਜਾਂਦੀਆਂ ਦਰਾ ਖੈਬਰ ਤੋਂ, ਜਿਹੜੀਆਂ ਉਹਨੂੰ ਇੱਕ ਲੜੀ ਬਣਦੀ ਆ। ਤੇ ਇਹ ਤੇ ਗੱਲਾਂ ਬਹੁਤ ਜ਼ਿਆਦੀਆਂ ਵਾ ਜੇ ਮੈਂ ਤੁਹਾਡੇ ਨਾਲ ਕਰਨ ਲੱਗ ਪਵਾਂ। ਔਰ ਫਿਰ ਵੀ ਮੇਰੀ ਇਹ ਸਾਂਝ ਹੁੰਦੀ ਆ ਸਵੇਰ ਦੀ ਵੀ ਮੈਂ ਆਪਣੇ ਲੋਕਾਂ ਦੀਆਂ ਗੱਲਾਂ ਕਰਾਂ, ਆਪਣੇ ਘਰਾਂ ਦੀਆਂ, ਆਪਣੇ ਪਰਿਵਾਰ ਦੀਆਂ, ਆਪਣੇ ਦਿਲ ਦੀਆਂ। ਤੇ ਕਿਉਂਕਿ ਸ਼ਾਇਰ ਆਂ ਮੈਂ, ਤੇ ਸ਼ਾਇਰ ਜਿਹੜੇ ਹੁੰਦੇ ਆ, ਇਹ ਬੜੇ ਸੂਖਮ ਭਾਵੀ ਜਿਹੇ ਹੁੰਦੇ ਆ, ਇਹਨਾਂ ਨੂੰ ਹਰ ਕੋਈ ਸਮਝ ਨਹੀਂ ਸਕਦਾ। ਔਰ ਚਲੋ ਮੈਂ ਤੇ ਉਸ ਲੈਵਲ ਦਾ ਸ਼ਾਇਰ ਨਹੀਂ ਹੈਗਾ, ਮਾੜੀ ਮੋਟੀ ਕਵਿਤਾ ਕੁਵਿਤਾ ਇੱਧਰੋਂ ਉੱਧਰੋਂ ਝਰੀਟ ਝਰੂਟ ਲੈਂਦਾ, ਪਰ ਫਿਰ ਵੀ ਜਿਹੜਾ ਵਾ ਇਹਨਾਂ ਦੇ ਨਾ ਦਿਲ ਤੇ ਕੋਈ ਗੱਲ ਲੱਗੇ ਤੇ ਨਹੀਂ ਲੱਗਦੀ, ਔਰ ਲੱਗ ਜੇ ਤੇ ਬੜੀ ਛੋਟੀ ਜਿਹੀ ਵੀ ਲੱਗ ਜਾਂਦੀ ਆ। ਔਰ ਜਿਹੜੀ ਕਵਿਤਾ ਵਾ, ਉਹਦਾ ਮਕਸਦ ਤੇ ਇਹੀ ਆ ਕਿ ਜੇਹੜੀ ਇਹਦੀ ਖੁਸ਼ਬੂ ਨੂੰ ਦੂਰ ਤੱਕ ਫੈਲਾਇਆ ਜਾਵੇ, ਮੁਹੱਬਤਾਂ ਵੰਡੀਆਂ ਜਾਣ, ਅਸੀਂ ਇੱਕ ਦੂਜੇ ਨਾਲ ਪਿਆਰ ਸਨੇਹ ਬਣਾ ਸਕੀਏ। ਔਰ ਜੇਹੜਾ ਸਵੇਰ ਦਾ ਸ਼ਬਦ ਮੇਰਾ ਹੁੰਦਾ ਵਾ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ, ਕਿ ਸੋਰਠ ਮਹੱਲੇ ਪੰਜਵੇਂ ਦਾ ਸ਼ਬਦ ਆ ਕਿ ਆਉਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖਿਆ ਆਪਣੇ ਕੋ, ਸਵਾਸ ਸਵਾਸ ਪ੍ਰਿਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਇਹ ਸਵੇਰ ਦੀ ਸੈਰ, ਇਹ ਸਵੇਰ ਦਾ ਮੰਜ਼ਰ, ਮੇਰਾ ਦਿਲ ਕੀਤਾ, ਜਿਸ ਤਰ੍ਹਾਂ ਹਮੇਸ਼ਾ ਹੀ ਮੇਰੇ ਕਹਿਣ ਦਾ ਇੱਕ ਤਰੀਕਾ ਵਾ ਕਿ ਮੇਰਾ ਦਿਲ ਕੀਤਾ, ਔਰ ਦਿਲ ਕੀਤਾ, ਦਿਲ ਹੀ ਕਰਦਾ ਵਾ ਕਿ ਤੁਹਾਨੂੰ ਮਿਲਾਂ, ਤੁਹਾਡੇ ਨਾਲ ਗੱਲਾਂ ਕਰਾਂ, ਤੁਹਾਡੇ ਨਾਲ ਛੋਟੇ ਛੋਟੇ ਅਹਿਸਾਸਾਂ ਦੀਆਂ ਸਾਂਝਾਂ ਪਾਵਾਂ। ਔਰ ਮੈਂ ਲਗਭਗ ਮੇਰੀ ਸੈਰ ਜੇਹੜੀ ਹੁੰਦੀ ਉਹ ਖੇਤਾਂ ਦੇ ਵਿੱਚ ਹੀ ਹੁੰਦੀ ਆ। ਪੱਕੀ ਸੜਕ ਤੇ ਮੈਂ ਤਾਂ ਨਹੀਂ ਜਾਂਦਾ ਕਿ ਮੇਰੇ ਡੌਗੀ ਮੇਰੇ ਨਾਲ ਹੁੰਦੇ ਆ, ਔਰ ਉਹ ਜੇਹੜੇ ਲੰਘਣ ਵਾਲੇ ਆ ਕਿਸੇ ਨਾ ਕਿਸੇ ਨੂੰ, ਉਹਨਾਂ ਨੂੰ ਸਾਈਕਲਾਂ ਮੋਟਰਸਾਈਕਲਾਂ ਦੇ ਮਗਰ ਦੌੜਦੇ, ਤੇ ਮੈਂ ਕਿਹਾ ਕਿਸੇ ਸਵਾਰ ਨੂੰ ਸੱਟ ਲੱਗੂਗੀ ਜਾਂ ਉਦੋਂ ਉਹਨਾਂ ਨੂੰ ਲੱਗੂਗੀ। ਇਹਨੂੰ ਚੰਗਾ ਕਿ ਖੇਤਾਂ ਦੇ ਵਿੱਚ ਜਾਵਾਂ। ਔਰ ਇਹ ਖੇਤਾਂ ਦੀ ਜੇਹੜੀ ਰੌਣਕ ਆ ਮੇਰੇ ਪਿੱਛੇ ਆ, ਤੁਸੀਂ ਦੇਖ ਸਕਦੇ ਜੇ ਖਾਲਾ ਵਾ, ਔਰ ਇਹ ਖਾਲ ਦੇ ਉੱਤੇ ਜੇਹੜੇ ਬੀਜੇ ਨਹੀਂ ਗਏ ਰਿੰਡ ਦੇ ਦਰਖਤ ਨੇ। ਔਰ ਇਹ ਰਿੰਡ ਜੇਹੜੀ ਆ, ਇਹ ਪੰਜਾਬ ਦੀ ਫਸਲ ਨਹੀਂ ਹੈਗੀ, ਇਹ ਬੇਸਿਕਲੀ ਫਸਲ ਆ ਰਾਜਸਥਾਨ ਦੀ, ਗੁਜਰਾਤ ਦੇ ਥਲ ਦੇ ਏਰੀਏ ਦੀ। ਇਹਨੂੰ ਪਾਣੀ ਦੀ ਕੋਈ ਬਹੁਤੀ ਲੋੜ ਨਹੀਂ ਹੁੰਦੀ। ਔਰ ਇਹਦਾ ਸ਼ਾਇਦ ਤੇਲ ਤੂਲ ਜੇਹੜਾ ਰਿੰਡ ਦਾ ਨਿਕਲਦਾ ਵਾ, ਉਹ ਸਾਬਣ ਵਾਸਤੇ ਵਰਤਿਆ ਜਾਂਦਾ ਬਣਾਉਣ ਵਾਸਤੇ। ਤੇ ਜੇ ਇਹਦੀ ਇਸ ਤਰ੍ਹਾਂ ਇਹ ਉੱਗਦਾ, ਇਸ ਤਰ੍ਹਾਂ ਇਹਦੀ ਖੇਤੀ ਹੁੰਦੀ ਆ, ਅਸੀਂ ਇਹਦੀ ਫਸਲ ਵੀ ਮੇਰੇ ਹਿਸਾਬ ਨਾਲ ਪੈਦਾ ਕਰ ਸਕਦੇ ਹਾਂ, ਕਿਉਂਕਿ ਇਹਦੀ ਕੋਈ ਸਾਂਭ ਨਹੀਂ, ਕੋਈ ਸੰਭਾਲ ਨਹੀਂ। ਤੇ ਤੁਸੀਂ ਦੇਖ ਰਹੇ ਜੇ ਇਹਦੇ ਕਿੱਡੇ ਕਿੱਡੇ ਪਿਆਰੇ ਪਿੱਛੇ ਬੂਟੇ ਆ ਮੇਰੇ। ਔਰ ਇਦਾਂ ਹੀ ਇਹ ਕਣਕਾਂ ਵਾ, ਕਣਕਾਂ ਜੇਹੜੀਆਂ ਕੋਰਾ ਪੈ ਰਿਹਾ, ਠੰਡ ਪੈ ਰਹੀ ਆ, ਔਰ ਇਹ ਆਪਣੇ ਮੁਕਾਮ ਵੱਲ ਨੂੰ, ਆਪਣੇ ਜੋਬਨ ਵੱਲ ਨੂੰ, ਆਪਣੀ ਜਵਾਨੀ ਵੱਲ ਨੂੰ ਵਧਦੀਆਂ। ਔਰ ਇਹ ਪੰਜਾਬ ਦੇ ਉੱਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਵਾ, ਬਾਬਾ ਜੀ ਦੀ ਕਿਰਪਾ ਵਾ, ਇੱਥੇ ਅਨਾਜ ਦੀ ਕੋਈ ਥੁੜ ਨਹੀਂ। ਇੱਥੇ ਥੁੜ ਆ ਤੇ ਸਰਕਾਰਾਂ ਦੇ ਵਤੀਰਿਆਂ ਦੀ, ਉਹਨਾਂ ਦੇ ਜੋ ਕਿਸਾਨਾਂ ਪ੍ਰਤੀ ਉਦਾਸ ਰਵੱਈਆ ਉਹਦੀ, ਕਿਉਂਕਿ ਕਿਸਾਨ ਦੀ ਜਿੰਨੀ ਵੱਡੀ ਲੁੱਟ ਹੋ ਰਹੀ ਆ, ਚਾਹੇ ਉਹ ਕਿਤੇ ਵੀ ਹੋਵੇ, ਇਹਦਾ ਕੋਈ, ਜਦੋਂ ਕੋਈ ਕਿਸਾਨ ਆਵਾਜ਼ ਉਠਾਉਂਦੇ ਆ, ਉਹਨਾਂ ਨੂੰ ਕਈ ਤਰੀਕੇ ਨਾਲ ਕਿਹਾ ਜਾਂਦਾ, ਪਰ ਚੋਰ ਮੋਰੀਆਂ ਇਹੋ ਹੀ ਲੱਭੀਆਂ ਜਾਂਦੀਆਂ, ਕਿਸਾਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦਬਾਇਆ ਜਾਵੇ ਔਰ ਉਹਨਾਂ ਦੀ ਫਸਲ ਖੋਹ ਲਈ ਜਾਵੇ। ਅਸਲੀ ਸੋਨਾ ਜੇਹੜਾ ਜ਼ਿੰਦਗੀ ਨੂੰ ਰੂਹ ਦੇਣ ਵਾਲਾ, ਜਾਨ ਦੇਣ ਵਾਲਾ, ਉਹ ਤੇ ਫਸਲਾਂ ਨੇ, ਬਾਕੀ ਤੇ ਐਵੇਂ ਭਰਮ ਭੁਲੇਖੇ ਆ। ਤੇ ਚਲੋ, ਇਹ ਆ ਮੇਰੀ ਸਵੇਰ ਦੀ ਸਾਂਝ, ਮੇਰਾ ਤੁਹਾਡੇ ਨਾਲ ਆਪਦੇ ਦਿਲ ਦੀਆਂ ਗੱਲਾਂ ਕਰ ਲਈਆਂ। ਇੰਨੀ ਕੁ ਮੇਰੀ ਗੱਲਾਂ ਬਾਤਾਂ ਨਾਲ ਮੇਰਾ ਮਨ ਹੌਲਾ ਹੋ ਜਾਂਦਾ। ਤੇ ਜਿੱਥੇ ਵੀ ਤੁਸੀਂ ਮੈਨੂੰ ਵੇਖ ਰਹੇ ਜੇ, ਜਿਉਂਦੇ ਰਹੋ, ਵਸਦੇ ਰਹੋ, ਚੜ੍ਹਦੇ ਪੰਜਾਬ 'ਚ, ਲਹਿੰਦੇ ਪੰਜਾਬ 'ਚ। ਇਹ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਰਵਾਂਗੇ ਤਾਂ ਕਿ ਸਾਡੀ ਸਾਂਝ ਬਣੀ ਰਵੇ। ਮੈਂ ਤੁਹਾਡਾ ਆਪਣਾ, ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਹੁਤ ਸਾਰਾ ਸ਼ੁਕਰੀਆ, ਬਹੁਤ ਸਾਰਾ ਧੰਨਵਾਦ ਜੀ।